ਮੰਗਰਨੀ ਫਿਰ ਕੋਈ ਦਾਨੀ ਕਿਹਦੇ ਮੈਨੂੰ ਸੈਟ ਕਰਾਉਂਦਾ ਹੈ ਬਾਕੀ ਇਹ ਇੱਕ ਮਿੰਟ ਜੀ ਜੀ ਸਾਡੀ ਕਰਦੇ ਨਾ ਜੀ ਇਹ ਸਾਡੀ ਜੀ ਤੁਹਾਡੇ ਤੇ ਹੈ ਜੀ ਹਾਂ ਜੀ ਹਾਂ ਜੀ ਸਰ ਇਹਦੇ ਤੁਹਾਡੇ ਵਾਲ ਦੇਖ ਰਹੇ ਹਾਂ ਜੀ ਹਾਂ ਜੀ ਹਾਂ ਜੀ ਸਰ ਕੋਈ ਸ਼ੁਰੂ ਕਰੋ ਜੀ ਅੱਜ ਜੀ ਆ ਆ ਭਾਈ ਕਰਨੇ ਬੈਠੇ ਹਰੀ ਸਰ ਜੀ ਪ੍ਰੈਸ ਨੂੰ ਪ੍ਰਤੀਨਿਧ ਭਾਈ ਗਈ ਹੈ ਕੀ ਕਾਰਨ ਹੈ ਬਹੁਤ ਹੀ ਸਤਿਕਾਰਯੋਗ ਲੁਧਿਆਣੇ ਦੇ ਸਾਰੇ ਪੱਤਰਕਾਰ ਵੀਰ ਚਾਹੇ ਪ੍ਰਿੰਟ মিডিਆ ਚਾਹੇ ਇਲੈਕਟ੍ਰੋਨਿਕ মিডিਆ ਚਾਹੇ ਸੋਸ਼ਲ ਮੀਡੀਆ ਮੈਂ ਤੁਹਾਡਾ ਸਾਰਿਆਂ ਦਾ ਸਾਡੇ ਲੁਧਿਆਣੇ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਅਮਰਿੰਦਰ ਰਾਜਾ ਬੜਗ ਜੀ ਦੇ মিডিਆ ਸੈਂਟਰ ਵਿੱਚ ਆਉਣ ਤੇ ਤੁਹਾਡਾ ਦਿਲ ਦੀ ਗਹਿਰਾਈ ਤੋਂ ਸਵਾਗਤ ਕਰਦਾ ਤੁਹਾਨੂੰ ਜੀ ਆਇਆਂ ਕਹਿੰਦਾ ਔਰ ਤੁਹਾਡੇ ਰਾਹੀ ਮੈਂ ਆਪਣੀ ਗੱਲ ਪੰਜਾਬ ਦੇ عوام ਅੱਗੇ ਤੇ ਲੁਧਿਆਣਾ ਸ਼ਹਿਰ ਦੇ ਵਸਨੀਕਾਂ ਅੱਗੇ ਰੱਖਣਾ ਚਾਹੁੰਦਾ ਕਿ ਇਹ ਜਿਹੜੀ ਜੋਨ ਹੈ ਇਹ ਚੋਣ ਬੁਨਿਆਦੀ ਤੌਰ ਤੇ ਦੇਸ਼ ਦੇ ਅੰਦਰ ਦੋ ਚਿਹਰੇ ਨੇ ਇੱਕ ਨਰਿੰਦਰ ਮੋਦੀ ਜੀ ਨੇ ਜਿਹੜੇ ਮੁਲਕ ਦੇ ਪ੍ਰਧਾਨ ਮੰਤਰੀ ਜੀ ਨੇ ਦੂਜੇ ਰਾਹੁਲ ਗਾਂਧੀ ਜੀ ਨੇ ਜਿਹੜੇ ਇੰਡੀਆ ਨੈਸ਼ਨਲ ਕਾਂਗਰਸ ਪਾਰਟੀ ਦੇ ਲੀਡਰ ਨੇ ਦੋ ਚਿਹਰੇ ਨੇ ਦੋ ਪਾਰਟੀਆਂ ਆ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਅਗਵਾਈ ਕਰਦੀ ਹੈ ਐਨਡੀਏ ਦੀ ਦੂਜੇ ਪਾਸੇ ਇੰਡੀਅਨ ਨੈਸ਼ਨਲ ਕਾਂਗਰਸ ਹੈ ਜਿਹੜੀ ਅਗਵਾਈ ਕਰਦੀ ਹੈ ਇੰਡੀਆ ਅਲਾਈਂਸ ਦੀ ਤੇ ਤੀਜੀ ਗੱਲ ਮੈਂ ਤੁਹਾਡੇ ਨਾਲ ਕਰਨਾ ਚਾਹੁੰਦਾ ਕਿ ਬੇਸਿਕਲੀ ਇਹ ਜਿਹੜੀ ਚੋਣ ਹੈ ਮੁਲਕ ਨੇ ਤੇ ਖਾਸ ਤੌਰ ਤੇ ਪੰਜਾਬ ਦੇ ਲੋਕਾਂ ਨੇ ਪੰਜਾਬੀਆਂ ਨੇ ਫੈਸਲਾ ਕਰਨਾ ਹੈ ਕਿ ਦੋ ਵਿਚਾਰਧਾਰਾ ਹੈ ਇੱਕ ਵਿਚਾਰਧਾਰਾ ਦੀ ਅਗਵਾਈ ਰਾਹੁਲ ਗਾਂਧੀ ਜੀ ਕਰਦੇ ਹੈ ਜਿਨ੍ਹਾਂ ਨੇ ਕਸ਼ਮੀਰ ਤੋਂ ਕਨਿਆ ਕੁਮਾਰੀ ਤੱਕ ਜੋੜੋ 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 ਦਾ ਨਾਰਾ ਦੇ ਕੇ ਮੁਲਕ ਦੇ ਆਵਾਮ ਨੂੰ ਇਕੱਠਿਆਂ ਕਰਨ ਲਈ ਲੋਕਾਂ ਨੂੰ ਜੋੜਨ ਲਈ ਮੁਹੱਬਤ ਦਾ ਸੰਦੇਸ਼ ਦੇਣ ਲਈ ਲੋਕਾਂ ਚ ਭਾਈਚਾਰਕ ਸਾਝ ਵਧਾਉਣ ਲਈ ਪੂਰਾ ਯਤਨ ਕੀਤਾ ਹੈ ਪੂਰੀ ਤਾਕਤ ਲਾਈ ਹੈ ਔਰ ਯਤਨਸ਼ੀਲ ਹੈ ਔਰ ਸਾਨੂੰ ਜਿੰਨਾ ਮਰਜੀ ਲੰਬਾ ਲੜਨਾ ਪਏ ਅਸੀਂ ਰਾਹੁਲ ਗਾਂਧੀ ਜੀ ਦੀ ਯੋਗ ਅਗਵਾਈ ਥੱਲੇ ਇਸ ਮੁਲਕ ਦਾ ਭਾਈਚਾਰਾ ਬਣਿਆ ਰਹੇ ਲੋਕ ਮੁਹੱਬਤਾ ਵੰਡਦੇ ਰਹਿਣ ਲੋਕਾਂ ਚ ਵੰਡੀਆਂ ਨਾ ਭੈਣ ਅਸੀਂ ਹਰ ਜਦੋਂ ਜਹਿਦ ਕਰਾਂਗੇ ਅਸੀਂ ਹਰ ਜਦੋਂ ਜਹਿਦ ਨੂੰ फैसला कौन स्टेज तक लेके जावा दे राणा जी एक ਤੁਸੀਂ ਕਹਿ ਰਹੇ ਹੋ ਕਿ راہਲ ਗੰਦੀਏ ਜੋੜ ਦੇ ਪੈਨ ਨੇ ਦੂਜੇ ਪਾਸੇ ਖੈਰੇ ਦਾ ਬਿਆਨ ਆ ਰਿਹਾ ਕਿ ਜੁਪੀ ਬਿਹਾਰ ਵਾਲੇ ਉਸੇ ਜਰਾ ਇੰਤਜ਼ਾਰ ਕਰੋਗੇ ਥੋੜਾ ਜਿਹਾ ਤੁਸੀਂ ਜਿੰਨੇ ਮਰਜੀ ਸਵਾਲ ਪੁੱਛ ਲਿਓ ਤੇ ਤੁਮਾ ਵੀ ਪੁੱਛ ਲਿਓ ਚਲੋ ਕਰੋ ਸਰ ਇਹ ਕਿਹੜੀ ਗੱਲ ਦੂਜੇ ਪਾਸੇ ਇੱਕ ਵਿਚਾਰਧਾਰਾ ਹੈ ਜਿਹਦੀ ਅਗਵਾਈ ਨਰਿੰਦਰ ਮੋਦੀ ਜੀ ਕਰਦੇ ਨੇ ਨਰਿੰਦਰ ਮੋਦੀ ਜੀ ਇਨਕਲੂਸਿਵ ਪੋਲਿਟਿਕਸ ਕਰਦੇ। ਰਾਹੁਲ ਗਾਂਧੀ ਜੀ ਇਨਕਲੂਸਿਵ ਪੋਲਿਟਿਕਸ ਕਰਦੇ। ਨਰਿੰਦਰ ਮੋਦੀ ਜੀ ਨੇ ਔਰ ਭਾਰਤੀ ਜਨਤਾ ਪਾਰਟੀ ਨੇ ਸਾਡਾ ਇਲਜ਼ਾਮ ਹੈ ਕਿ ਇਸ ਦੇਸ਼ ਦੇ ਲੋਕਾਂ ਨੂੰ ਜਾਤਾਂ, ਧਰਮਾਂ, ਇਲਾਕਾ ਤੇ ਬੋਲੀ ਦੇ ਨਾਂ ਤੇ ਖਾਣ ਪੀਣ ਦੀਆਂ ਚੀਜ਼ਾਂ ਦੇ ਨਾਂ ਤੇ ਇਥੋਂ ਤੱਕ ਕੀ ਪਹਿਨਣਾ ਕੀ ਨਹੀਂ ਪਹਿਨਣਾ ਇਨਾ ਚੀਜ਼ਾਂ ਦੇ ਨਾਂ ਤੇ ਵੰਡਣ ਦੀ ਕੋਸ਼ਿਸ਼ ਕੀਤੀ ਹੈ ਔਰ ਲੋਕਾਂ 'ਚ ਤ੍ਰੂਵੀਕਰਨ ਕੀਤਾ ਹੈ ਪੋਲਰਾਈਜੇਸ਼ਨ ਕੀਤੀ ਹੈ ਅਸੀਂ ਪੰਜਾਬ ਦੇ ਆਵਾਮ ਨੂੰ ਅਪੀਲ ਕਰਦੇ ਆ ਕਿ ਮੁਲਕ ਦੇ ਬਹੁਤੇ ਹਿੱਸਿਆਂ 'ਚ ਤ੍ਰੂਵੀਕਰਨ ਹੋਇਆ ਹੈ ਔਰ ਤ੍ਰੂਵੀਕਰਨ ਦਾ ਨਤੀਜਾ ਤੁਸੀਂ ਪਿਛਲੇ ਦਿਨਾਂ 'ਚ ਖਾਸ ਤੌਰ ਤੇ ਮਨੀਪੁਰ 'ਚ ਦੇਖਿਆ ਹੈ ਦੇਸ਼ ਦੇ ਬਾਕੀ ਸੂਬਿਆਂ 'ਚ ਦੇਖਿਆ ਔਰ ਉਹਦਾ ਜਿਹੜਾ ਕਾਲਾ ਚਿਹਰਾ ਹੈ ਉਹਨੇ ਮੁਲਕ ਦੀ ਦਿੱਖ ਤੇ ਨੁਹਾਰ ਸਾਰੀ ਦੁਨੀਆ ਚ ਬਗਾੜੀ ਹੈ। ਔਰ ਮੈਂ ਅੱਜ ਤੁਹਾਨੂੰ ਕਹਿਣਾ ਚਾਹੁੰਦਾ ਤੁਹਾਡੇ ਰਾਹੀ ਪੰਜਾਬੀਆਂ ਨੂੰ ਕਿ ਉਹ ਜਿਹੜੀ ਤ੍ਰੂਵੀਕਰਨ ਦੀ ਪਾਲਸੀ ਹੈ ਅੱਜ ਉਹ ਪੰਜਾਬ ਦੇ ਦਰਵਾਜ਼ੇ ਤੇ ਖੜੀ ਹੈ। ਭਾਜਪਾ ਅੱਜ ਪੰਜਾਬ ਦੇ ਲੋਕਾਂ ਨੂੰ ਵੀ ਤ੍ਰੂਵੀਕਰਨ ਪਰੋਸਣਾ ਚਾਹੁੰਦੀ ਹੈ। ਸਾਡਾ ਇਹਦੇ ਮੁਕਾਬਲੇ ਚ ਕਹਿਣਾ ਇਹ ਹੈ ਕਿ ਕਾਂਗਰਸ ਦਾ ਖੂਬਸੂਰਤ ਇਤਿਹਾਸ ਹੈ। ਲੋਕਾਂ ਨੂੰ ਇਕੱਠਿਆ ਰੱਖਣ ਵਾਸਤੇ ਕੁਰਬਾਨੀਆਂ ਦਿੱਤੀਆਂ। ਲੋਕਾਂ ਨੂੰ ਜੋੜਨ ਵਾਸਤੇ ਕਾਂਗਰਸ ਨੇ ਇਸ ਦੇਸ਼ ਦੇ ਇਤਿਹਾਸ ਦੇ ਅੰਦਰ ਵੱਡੀ ਤੋਂ ਵੱਡੀ ਸੁਪਰੀਮ ਕੁਰਬਾਨੀ ਦਿੱਤੀ ਹੈ ਸਾਨੂੰ ਜੋ ਮਰਜ਼ੀ ਕਰਨਾ ਪਏ ਅਸੀਂ ਹਰ ਜਦੋਂ ਜਹਿਦ ਕਰਾਂਗੇ ਐ ਪੰਜਾਬੀਓ ਅਸੀਂ ਤੁਹਾਨੂੰ ਪ੍ਰਾਰਥਨਾ ਕਰਦੇ ਆਂ ਐ ਗੈਰਤਮੰਦ ਪੰਜਾਬੀਓ ਉਠੋ ਖੜੇ ਹੋ ਆਓ ਪੰਜਾਬ ਦਾ ਉਹ ਅਮੀਰ ਵਿਰਸਾ ਕਿ ਜਦੋਂ ਪੰਜਾਬ ਦੀ ਧਰਤੀ 30000 ਪੰਜਾਬੀਆਂ ਦੇ ਖੂਨ ਨਾਲ ਰੰਗੀ ਗਈ ਸੀ ਉਦੋਂ ਵੀ ਪੰਜਾਬ ਚ ਧਰਮ ਦੇ ਨਾਂ ਤੇ ਲੋਕਾਂ ਚ ਵਖੇੜੇ ਨਹੀਂ ਪਏ ਧਰਮ ਦੇ ਨਾਂ ਤੇ ਲੋਕੀ ਲੜੇ ਨਹੀਂ ਧਰਮ ਦੇ ਨਾਂ ਨਾਲ ਲੋਕਾਂ ਨੇ ਇੱਕ ਦੂਜੇ ਤੋਂ ਖਿਲਾਫ ਕੋਈ ਇਦਾਂ ਦੀ ਕਾਰਵਾਈ ਨਹੀਂ ਕੀਤੀ ਜਿਹੜੀ ਸੜਕਾਂ ਤੇ ਬਾਜ਼ਾਰਾਂ ਵਿੱਚ ਹੋਵੇ ਅੱਜ ਪੰਜਾਬ ਤੇ ਮੁੜ ਕੇ ਭੀੜ ਪੈਣ ਜਾ ਰਹੀ ਹੈ ਜੇ ਉਦੋਂ ਲੋਕਾਂ ਨੇ ਪੰਜਾਬੀਆਂ ਨੇ ਇਹ ਕੰਮ ਨਹੀਂ ਹੋਣ ਦਿੱਤਾ ਤੇ ਅੱਜ ਅਸੀਂ ਫੇਰ ਅਪੀਲ ਕਰਦੇ ਆ ਕਿ ਪੰਜਾਬ ਨੂੰ ਬਚਾਈਏ ਬਾਕੀ ਦੇਸ਼ ਵਿੱਚ ਧਰੂਵੀਕਰਨ ਬਹੁਤ ਸਾਰੇ ਹਿੱਸਿਆਂ 'ਚ ਹੋਇਆ ਅਸੀਂ ਹਰਗਿਜ ਪੰਜਾਬ ਦੇ ਵਿੱਚ ਨਾ ਧਰੂਵੀਕਰਨ ਹੋਣ ਦਵਾਗੇ ਨਾ ਪੰਜਾਬ ਨੂੰ ਮੁਲਕ ਦੇ ਨਕਸ਼ੇ ਤੇ ਦੂਜਾ ਕਸ਼ਮੀਰ ਬਣ ਦਵਾਗੇ ਇਹ ਦੂਜਾ ਕਸ਼ਮੀਰ ਬਣਦੀ ਹਰਗੱਲ ਪੰਜਾਬੀ ਜਿਹੜੀ ਇਜਾਜ਼ਤਲੀ ਦੇਣਗੇ ਪੰਜਾਬ ਦਾ ਇੱਕ ਆਪਣਾ ਇਤਿਹਾਸ ਹੈ ਪੰਜਾਬ ਦਾ ਆਪਣਾ ਇੱਕ ਗੌਰਵ ਹੈ ਪੰਜਾਬ ਦਾ ਆਪਣਾ ਇੱਕ ਪਾਈਚਾਰਾ ਹੈ ਪੰਜਾਬ ਦਾ ਆਪਣਾ ਇੱਕ ਸੱਭਿਆਚਾਰ ਹੈ ਪੰਜਾਬ ਦੀ ਆਪਣੀ ਇੱਕ ਤਹਿਜ਼ੀਬ ਹੈ ਇਸ ਤਹਿਜ਼ੀਬ ਦੀ ਰਾਖੀ ਕਰਨ ਦੀ ਲੋੜ ਹੈ ਔਰ ਅੱਜ ਉਹ ਮੋੜ ਆ ਗਿਆ ਅੱਜ ਉਹ ਸਮਾਂ ਆ ਗਿਆ ਅੱਜ ਉਹ ਵਕਤ ਆ ਗਿਆ ਜਦੋਂ ਪੰਜਾਬੀਆਂ ਨੂੰ ਇਕੱਠੇ ਹੋ ਕੇ ਆਪਣੇ ਅਮੀਰ ਵਿਰਸੇ ਦੀ ਰਾਖੀ ਕਰਨ ਦੀ ਲੋੜ ਹੈ ਇੱਕ ਗੱਲ ਤਾਂ ਸਾਡੀ ਖੇ ਆ ਕਿਸੇ ਵੀ ਸੂਰਤ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੇ ਵਿੱਚ ਸਿਆਸੀ ਜ਼ਮੀਨ ਨਹੀਂ ਮਿਲਣੀ ਚਾਹੀਦੀ ਅਗਰ ਕਿਤੇ ਗਲਤੀ ਕਰਕੇ ਲੋਕਾਂ ਨੇ ਇਹਨਾਂ ਨੂੰ ਕੋਈ ਥੋੜੀ-ਬਹੁਤੀ ਵੀ ਸਪੇਸ ਦੇ ਦਿੱਤੀ ਥੋੜੀ-ਬਹੁਤੀ ਵੀ ਜਗ੍ਹਾ ਦੇ ਦਿੱਤੀ ਇਹ ਪੰਜਾਬ ਦਾ ਵਾਤਾਵਰਣ ਖਰਾਬ ਕਰ ਦੇਣਗੇ ਇਹ ਪੰਜਾਬ ਦੇ ਭਾਈ ਭਰਾ ਮਾਰੂ ਜੰਗ ਜਿਹੜੀ ਹੈ ਪੰਜਾਬ 'ਚ ਲਿਆ ਕੇ ਇਹ ਪੰਜਾਬ ਦੇ ਵਿੱਚ ਦੁਬਾਰਾ ਹਾਲਾਤ ਨੂੰ ਖਰਾਬ ਕਰਨ ਦੇ ਵਿੱਚ ਸਹਾਈ ਹੋਣਗੇ ਇਹ ਸਾਡਾ ਕਹਿਣਾ ਦੂਜੀ ਗੱਲ ਸਾਡੀ ਹੈ ਆਮ ਆਦਮੀ ਪਾਰਟੀ ਬਾਰੇ ਕਿ ਆਮ ਆਦਮੀ ਪਾਰਟੀ ਨੇ ਅੱਜ ਤੋਂ 2 ਸਾਲ ਪਹਿਲਾਂ ਲਾਰੇ ਲੱਪੇ ਲਾ ਕੇ ਝੂਠ ਬੋਲ ਕੇ ਸਰ ਹਰ ਲੋਕਾਂ ਨੂੰ ਸਬਜ਼ ਬਾਗ ਦਿਖਾ ਕੇ ਲੋਕਾਂ ਨੂੰ ਇੱਕ ਨਵੀਂ ਰਾਜਨੀਤੀ ਦੀ ਦਿੱਖ ਦਿਖਾੜ ਕੇ ਲੋਕਾਂ ਨੂੰ ਕਿਸੇ ਨੂੰ ਕਿਹਾ ਇਹ ਜੀ ਗਾਰਡਨਿੰਗ ਹੋਣਾ ਚਾਹੀਦਾ ਇਥੋਂ ਤੱਕ ਵੀ ਕਿਹਾ ਕਿ ਜੀ ਸਰਕਾਰੀ ਘਰ ਵੀ ਨਹੀਂ ਲੋੜ ਇਥੋਂ ਤੱਕ ਕਿਹਾ ਕਿ ਜੀ ਵੀਆਈਪੀ ਕਲਚਰ ਨਹੀਂ ਹੋਣਾ ਚਾਹੀਦਾ ਹੋਰ तमाम ਕਿਸਮ ਦੀਆਂ ਚੀਜ਼ਾਂ ਤੋਂ ਬਿਨਾ ਰਾਜਨੀਤੀ ਨੂੰ ਸਾਫ ਕੰਮ ਨੀਤਾ ਗੱਲ ਕੀਤੀ ਸੀ ਇਸ ਦੇ ਨਾਲ ਲੋਕਾਂ ਨੂੰ ਬੜੇ ਲਾਰੇ ਲਾਏ ਸਾਡੀਆਂ ਭੈਣਾਂ ਨੂੰ ਕਹਿਤਾ ਤੁਹਾਨੂੰ ਹਜ਼ਾਰ-ਹਜ਼ਾਰ ਰੁਪਿਆ ਦਵਾਂਗੇ ਹੋਰ ਪਤਾ ਨਹੀਂ ਕੀ ਕੀ ਇਹ ਝੂਠ ਬੋਲਿਆ ਇਹ ਕਹਿੰਦੇ ਆ ਕਿ ਅਸੀਂ ਕਟੜ ਇਮਾਨਦਾਰ ਹੈ ਸਾਡਾ ਇਲਜ਼ਾਮ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਹੈ ਇਹ ਕਟੜ ਇਮਾਨਦਾਰ ਨਹੀਂ ਇਹ ਕਟੜ ਝੂਠੇ ਹੈ ਇਹ ਝੂਠੇ ਵਹਿਦੇ ਕਰਦੇ ਆ ਇਹ ਝੂਠੀਆਂ ਗੱਲਾਂ ਕਰਦੇ ਆ ਔਰ ਪ੍ਰਾਰਥਨਾ ਕਰਦੇ ਆ ਕਿ ਜਿੰਨੇ ਪੈਸੇ ਐਡ ਤੇ ਲਾਉਂਦੇ ਆ ਜਿੰਨੇ ਪੈਸੇ ਬੋਡਾਂ ਤੇ ਲਾਉਨੇ ਆ ਜੇ ਇਹੇ ਲੁਧਿਆਣੇ ਨੂੰ ਆਈਏ ਤਾਂ ਬੋਰਡ ਹੋਰ ਹੁੰਦੇ ਆ ਸ਼ਾਮ ਨੂੰ ਲੁਧਿਆਣੇ ਤੋਂ ਵਾਪਸ ਜਾਈਏ ਤਾਂ ਰਸਤੇ ਦੇ ਵਿੱਚ ਹੋਰ ਕਿਸਮ ਦੇ ਬੋਰਡ ਲੱਗੇ ਹੁੰਦੇ ਆ ਇਹ ਜਿੰਨਾ ਪੈਸਾ ਐਡ ਤੇ ਲੱਗਦਾ ਜੇ ਉਹੀ ਪੈਸਾ ਵੀ ਪੰਜਾਬ ਦੀ ਡਿਵੈਲਪਮੈਂਟ ਵਾਸਤੇ ਲੱਗਣ ਲੱਗੇ ਤਾਂ ਘੱਟੋ ਘੱਟ ਲੋਕਾਂ ਨੂੰ ਤਨਖਾਹਾਂ ਟਾਈਮ ਸਿਰ ਮਿਲ ਜਾ ਕਰਨ ਲੋਕਾਂ ਨੂੰ ਪੈਨਸ਼ਨਾਂ ਟਾਈਮ ਸਿਰ ਮਿਲ ਜਾ ਕਰਨ ਥੋੜਾ ਬਹੁਤਾ ਸਾਹ ਪੰਜਾਬ ਦੀ ਆਰਥਿਕਤਾ ਨੂੰ ਆ ਸਕਦਾ ਇਹਨਾਂ ਨੇ 2 ਸਾਲ ਦੇ ਅੰਦਰ ਪੰਜਾਬ ਦੀ ਆਰਥਿਕਤਾ ਤਦਵਾ ਕੀਤੀ ਹੈ ਪੰਜਾਬ ਦੇ ਅੰਦਰ ਗੈਂਗਸਟਰ ਜਿਹੜੇ ਆ ਉਹ ਦੰਗਨਾਂ ਦੇ ਫਿਰਦੇ ਆ ਜਿਹੜਾ ਜਿਹਦਾ ਮਰਜ਼ੀ ਕਤਲ ਕਰ ਦੇ ਜਿਹਦੇ ਜਿੱਥੇ ਮਰਜ਼ੀ ਜਿਹੜਾ ਕਿਸੇ ਦਾ ਕੋਈ ذاتی ਨੁਕਸਾਨ ਕਰ ਦੇ ਕੋਈ ਪੁੱਛਣ ਵਾਲਾ ਨਹੀਂ ਪੰਜਾਬ ਦੇ ਅੰਦਰ ਬਿਲਕੁਲ ਅਰਾਜਕਤਾ ਫੈਲੀ ਹੈ ਇਹ ਉਹਦੇ ਲਈ ਵੀ ਜ਼ਿੰਮੇਵਾਰ ਹੈ ਪੰਜਾਬ ਦੇ ਅੰਦਰ ਜੋ ਪਿਛਲੇ ਸਮੇਂ ਤੋਂ ਵਿੱਚ ਐਡਮਿਨਿਸਟ੍ਰੇਟਿਵ ਜਿਹੜੀਆਂ ਭੁੱਲਾਂ ਹੋਈਆਂ ਵੱਡੀਆਂ-ਵੱਡੀਆਂ ਭੁੱਲਾਂ ਹੋਈਆਂ ਔਰ ਬਾਅਦ ਸਾਰੇ ਲੋਕ ਲਿਆ ਕੇ ਇੱਥੇ ਦਫ਼ਤਰਾਂ ਦੇ ਵਿੱਚ ਬਾਹਰੋਂ ਲਿਆ ਕੇ ਬਿਠਾ ਲਏ ਆ ਜਿਹੜੇ ਵਰਚੂਅਲੀ ਪੰਜਾਬ ਨੂੰ ਕੰਟਰੋਲ ਕਰ ਰਹੇ ਆ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਲੋਕਾਂ ਤੇ ਜਿਹੜੇ ਕਿ ਅੱਜ ਲੋਕ ਮਹਿਸੂਸ ਕਰ ਰਹੇ ਹੈ 2 ਸਾਲ ਪਹਿਲਾਂ ਜਿਹੜੀ ਗਲਤੀ ਹੋਈ ਸੀ ਇੱਕ ਗਲਤ ਲੋਕਾਂ ਤੇ ਭਰੋਸਾ ਕਰਕੇ ਲੋਕਾਂ ਨੇ ਜਿਹਨਾਂ ਨੂੰ ਹਕੂਮਤ ਦਿੱਤੀ ਸੀ ਅੱਜ ਉਸ ਗਲਤੀ ਨੂੰ ਠੀਕ ਕਰਨ ਦੀ ਲੋੜ ਹੈ ਔਰ ਇਸ ਤੋਂ ਅੱਗੇ ਅਸੀਂ ਇੱਕ ਗੱਲ ਹੋਰ ਕਹਿੰਦੇ ਆ ਇੱਕ ਗੱਲ ਅਸੀਂ ਹੋਰ ਕਹਿੰਦੇ ਆ ਕਿਉਂਕਿ ਇੰਡੀਆ ਨੂੰ ਲੀਡ ਕਰਨਾ ਕਾਂਗਰਸ ਨੇ ਇੰਡੀਆ ਨੂੰ ਗਠਪੰਧਰ ਨੂੰ ਲੀਡ ਕਰਨਾ ਰਾਹੁਲ ਗਾਂਧੀ ਨੇ ਜੇ ਰਾਹੁਲ ਗਾਂਧੀ ਨੂੰ ਵੋਟ ਪਾਉਣੀ ਹੈ ਜੇ ਇੰਡੀਆ ਗਠਜਵੰਧ ਨੂੰ ਵੋਟ ਪਾਉਣੀ ਹੈ ਜੇ ਭਾਜਪਾ ਤੋਂ ਖਿਲਾਫ ਪਾਉਣੀ ਹੈ ਜੇ ਐਨਡੀਆ ਤੋਂ ਖਿਲਾਫ ਪਾਉਣੀ ਹੈ ਤਾਂ ਕਿਉਂ ਨਾ ਸਿੱਧੀ ਜਿਹੜੀ ਵੋਟ ਹੈ ਉਹ ਰਾਹੁਲ ਗਾਂਧੀ ਨੂੰ ਪਾਈ ਜਾਏ ਤੇ ਕਾਂਗਰਸ ਪਾਰਟੀ ਨੂੰ ਪਾਈ ਜਾਏ ਤਾਂ ਕਿ ਇੰਡੀਆ ਗਠਜਵੰਧਨ ਔਰ ਜਿਹੜਾ ਰਾਹੁਲ ਗਾਂਧੀ ਹੈ ਉਹ ਮਜ਼ਬੂਤ ਹੋ ਸਕੇ ਦੋ ਗੱਲਾਂ ਤੀਜੀ ਗੱਲ ਤੁਹਾਡੇ ਨਾਲ ਇਹ ਕਰਨੀ ਹੈ ਕਿ ਲੁਧਿਆਣੇ ਦੇ ਜਿਹੜੇ ਵਾਸੀ ਨੇ ਪੰਜਾਬੀ ਨੇ ਮੈਂ ਪੰਜਾਬੀਆਂ ਨੂੰ ਕਹਿਣਾ ਹੈ ਕਿ ਜਦ ਜਦ ਕਾਂਗਰਸ ਦੀ ਸਰਕਾਰ ਆਈ ਹੈ ਉਹਨਾਂ ਨੇ ਪੰਜਾਬੀਅਤ ਵਾਸਤੇ ਕੰਮ ਕੀਤਾ ਪੰਜਾਬ ਲਈ ਵੱਡੀਆਂ ਕੁਰਬਾਨੀਆਂ ਕੀਤੀਆਂ ਪੰਜਾਬ ਦੀ ਲੱਗੀ ਹੋਈ ਡਿਵੈਲਪਮੈਂਟ ਦੀ ਹਰ ਇੱਟ ਹੈ ਜਿਹੜੀ ਉਹਦੇ ਤੇ ਜਿਹੜੇ ਨਿਸ਼ਾਨ ਨੇ ਉਹ ਕਾਂਗਰਸ ਪਾਰਟੀਆਂ ਦੇ ਮੁੱਖ ਮੰਤਰੀਆਂ ਦੇ ਆ ਕਿੰਨੇ ਹੀ ਕਾਰਖਾਨੇ ਆ ਕਿੰਨੇ ਹੀ ਇੰਡਸਟਰੀਅਲ ਟਾਊਨ ਆ ਜੋ ਜੋ ਕੁਝ ਵੀ ਅੱਜ ਪੰਜਾਬ 'ਚ ਹੈ ਜੋ ਜੋ ਕੁਝ ਵੀ ਪੰਜਾਬ ਦਾ ਬੁਨਿਆਦੀ ਢਾਂਚਾ ਹੈ ਇਹ ਸਾਰਾ ਕਾਂਗਰਸ ਪਾਰਟੀ ਨੇ ਦਿੱਤਾ ਹੈ ਕਾਂਗਰਸ ਪਾਰਟੀ ਦੇ ਮੁੱਖ ਮੰਤਰੀਆਂ ਨੇ ਦਿੱਤਾ ਕਾਂਗਰਸ ਪਾਰਟੀ ਦੀਆਂ ਸਰਕਾਰਾਂ ਨੇ ਦਿੱਤਾ ਕਾਂਗਰਸ ਪਾਰਟੀ ਦਾ ਖੂਬਸੂਰਤ ਇਤਿਹਾਸ ਹੈ ਔਰ ਲੁਧਿਆਣੇ ਨਾਲ ਸਾਡਾ ਖਾਸ ਲਗਾਵ ਹੈ ਉਸ ਲਗਾਵ ਦਾ ਨਤੀਜਾ ਹੈ ਕਿ ਕੀ ਇੰਪੋਰਟੈਂਸ ਹੈ ਸਾਡੇ ਵਾਸਤੇ ਲੁਧਿਆਣੇ ਦੀ ਲੁਧਿਆਣਾ ਸਾਡੇ ਵਾਸਤੇ ਮੱਥੇ ਦਾ ਚੰਨ ਹੈ ਇਸ ਕਰਕੇ ਅਸੀਂ ਆਪਣੀ ਪਾਰਟੀ ਦਾ ਜਿਹੜਾ ਸੂਬੇ ਦਾ ਪ੍ਰਧਾਨ ਹੈ ਅਮਰਿਤ ਅਮਰਿੰਦਰ ਰਾਜਾ ਬੜਿੰਗ ਉਹ ਨੂੰ ਲੁਧਿਆਣੇ ਦੇ ਲੋਕਾਂ ਦੀ ਸੇਵਾ ਵਾਸਤੇ ਭੇਜਿਆ ਉਹ ਨੂੰ ਤੁਹਾਡੇ ਕੋਲ ਭੇਜਿਆ ਅਸੀਂ ਕਿੰਨਾ ਕਿ ਲੁਧਿਆਣੇ ਨੂੰ ਅਹਿਮ ਸਮਝਦੇ ਐ ਉਹ ਕੇਵਲ ਤੇ ਕੇਵਲ ਇਸ ਗੱਲ ਤੋਂ ਅੰਦਾਜ਼ਾ ਲੱਗ ਸਕਦਾ ਕਿ ਜਿਹੜੀ ਕੈਂਡੀਡੇਟ ਦੀ ਚੁਆਇਸ ਹੈ ਅਸੀਂ ਕੈਸੀ ਕੀਤੀ ਐ ਸੋ ਸਾਨੂੰ ਪੂਰਾ ਆਸ ਹੈ ਕਿ ਲੁਧਿਆਣੇ ਦੇ ਜਿਹੜੇ ਲੋਕ ਐ ਸਾਡੇ ਇਸ ਕੈਂਡੀਡੇਟ ਦੀ ਪੂਰੀ ਮਦਦ ਕਰਨਗੇ ਇਸ ਕੈਂਡੀਡੇਟ ਨੂੰ ਜਿਤਾ ਕੇ ਭੇਜਣਗੇ ਇਹ ਤੁਹਾਡੀ ਸੇਵਾ ਕਰੇਗਾ ਕਾਂਗਰਸ ਨੇ ਪ੍ਰਣ ਕੀਤਾ ਹੈ ਮੈਂ ਬਾਕੀ ਗਰੰਟੀਆਂ ਦੀ ਗੱਲ ਹੀ ਕਰਦਾ ਮੈਂ ਲੁਧਿਆਣੇ ਦੇ ਸੰਦਰਭ ਵਿੱਚ ਗੱਲ ਕਰਨਾ ਚਾਹੁੰਦਾ ਹੈ ਕਿ ਅਸੀਂ ਇਸ ਗੱਲ ਦਾ ਫੈਸਲਾ ਕੀਤਾ ਹੈ ਕੇਂਦਰ ਚ ਸਾਡੀ ਸਰਕਾਰ ਬਣੇ ਅਸੀਂ ਸਰਕਾਰੀ ਨੌਕਰੀਆਂ ਦੇ ਵਿੱਚ ਕੰਟਰੈਕਟ ਸਿਸਟਮ ਹੈ ਇਹਨੂੰ ਖਤਮ ਕਰਾਂਗੇ ਅਸੀਂ ਆਰਗੇਨਾਈਜ਼ਡ ਅਨ ਆਰਗੇਨਾਈਜ਼ਡ ਜਿਹੜਾ ਸੈਕਟਰ ਹੈ ਉਹਦੇ ਵਿੱਚ ਸੋਸ਼ਲ ਸਿਕਿਉਰਿਟੀ ਦਵਾਗੇ ਅਸੀਂ ਲੁਧਿਆਣੇ ਵਿੱਚ ਕਿਉਂਕਿ ਇੰਡਸਟਰੀਅਲ ਵਰਕਰ ਬਹੁਤ ਹੈ ਅਸੀਂ ਇਹ ਵੀ ਕਹਿੰਦੇ ਆ ਕਿ ਨੌਕਰੀਆਂ ਦੇ ਵਿੱਚ ਬੀਬੀਆਂ ਲਈ ਔਰਤਾਂ ਲਈ 50% ਜਿਹੜੀ ਰਿਜ਼ਰਵੇਸ਼ਨ ਹੈ ਉਹਨੂੰ ਯਕੀਨੀ ਬੜਾਵਾਂਗੇ ਤਾਂ ਕਿ ਬੀਬੀਆਂ ਦੀ ਭਾਈਵਾਲ ਹੋ ਸਕੇ ਅਨ ਆਰਗੇਨਾਈਜ਼ ਜਿਹੜਾ ਸੈਕਟਰ ਹੈ ਉਹਨੂੰ ਖਤਮ ਹੋ ਸਕੇ ਸੌਰੀ ਉਹ ਉਹਨੂੰ ਸੋਸ਼ਲ ਸਿਕਿਉਰਿਟੀ ਦਿੱਤੀ ਜਾ ਸਕੇ ਔਰ ਇਸ ਦੇ ਨਾਲ ਹੀ ਜਿਹੜਾ ਹੈਗਾ ਜਿਹੜੀ ਕੰਟਰੈਕਚੁਅਲ ਵਰਕਰਸ ਤੇ ਜਿਹੜੀ ਤਲਵਾਰ ਲਟਕਦੀ ਹੈ ਉਸ ਤਲਵਾਰ ਨੂੰ ਵੀ ਖਤਮ ਕਰਨ ਵਾਸਤੇ ਅਸੀਂ ਅਹਿਦ ਕੀਤਾ ਕਿ ਅਸੀਂ ਜਿਹੜੀ ਕੰਟਰੈਕਚੁਅਲ ਜਿਹੜਾ ਸਿਸਟਮ ਹੈ ਇਹਨੂੰ ਖਤਮ ਕਰਕੇ ਰੈਗੂਲਰ ਪਾਰਟੀ ਦਾ ਜਿਹੜਾ ਸਿਸਟਮ ਹੈ ਉਹਨੂੰ ਲਿਆ ਕੇ ਲਾਗੂ ਕਰਾਂਗੇ ਇਹਨੂੰ ਬਹੁਤ ਖੁਸ਼ ਹੈ ਬੜਾ ਖੁਸ਼ ਕਿਹਾ ਜਾ ਸਕਦਾ ਲੇਕਿਨ ਆਖਿਰ ਦੇ ਵਿੱਚ ਮੈਂ ਇੱਕ ਗੱਲ ਕਹਿਣਾ ਕਿ ਪੰਜਾਬੀਆਂ ਕੋਲ ਜੇ ਅਗਰ ਕੋਈ ਵਿਕਲਪ ਹੈ ਤਾਂ ਕੇਵਲ ਤੇ ਕੇਵਲ ਕਾਂਗਰਸ ਪਾਰਟੀ ਦਾ ਵਿਕਲਪ ਹੈ ਇਹ ਜਿਹੜੇ ਬਾਕੀ ਲੋਕ ਹੈ ਅਕਾਲੀ ਦਲ ਤੱਕ ਖਾਸ ਤੌਰ ਤੇ ਬੇਮੈਨਾ ਹੈ ਕਦੇ ਉਹਦੇ ਨਾਲ ਹੁੰਦੇ ਨੇ ਐ ਬੀਜੇਪੀ ਦੇ ਕਦੇ ਆੜੂ ਹੁੰਦੇ ਨੇ ਕਦੇ ਕਹਿੰਦੇ ਇਕੱਠੇ ਹੋ ਜਾਣਾ ਕਦੇ ਨਹੀਂ ਹੋਣਾ ਇਦਾਂ ਦੀਆਂ ਗੱਲਾਂ ਚੱਲਦੀਆਂ ਜੇ ਕਿਸੇ ਨੇ ਕੋਈ ਭੁਲ ਭੁਲੇਖੇ ਵੋਟ ਪਾ ਵੀ ਦਿੱਤੀ ਉਹ ਕਿਹਦੇ ਖਾਤੇ ਜਾਣੀ ਹੈ ਉਹ ਕਿਹਦੇ ਖਾਤੇ ਚੜਨੀ ਹੈ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਤੁਹਾਨੂੰ ਤਾਂ ਕੀ ਪਤਾ ਹੋਣਾ ਨਾ ਸਾਨੂੰ ਪਤਾ ਨਾ ਤੁਹਾਨੂੰ ਪਤਾ ਸ਼ਾਇਦ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਵੀ ਨਾ ਪਤਾ ਹੋਵੇ ਕਿ ਉਹ ਖੜੇ ਕਿਥੇ ਆ ਕਿਹੜੇ ਪਾਸੇ ਜਾਣਾ ਸੱਜੇ ਜਾੜਾ ਕੰਬੇ ਜਾੜਾ ਕੀ ਕਰਨਾ ਕੀ ਨਹੀਂ ਕਰਨਾ ਸੋ ਇਹਨਾਂ तमाम ਹਾਲਾਤਾਂ ਦੇ ਵਿੱਚ ਸਾਡੀ ਖਵਾੜੇ ਰਾਹੀ ਪੰਜਾਬੀਆਂ ਨੂੰ ਅਪੀਲ ਹੈ ਕਿ ਮੌਕਾ ਜਾਣ ਨਾ ਦਿਓ ਜਿਹੜੇ ਹਾਲਾਤ ਹੈ ਉਹ ਸਾਜ਼ਗਾਰ ਨਹੀਂ ਹੈ ਪਿਛਲੇ ਸਮੇਂ ਦੇ ਅੰਦਰ ਕੇਂਦਰ ਨੇ ਬਹੁਤ ਵੱਡਾ ਨੁਕਸਾਨ ਇਸ ਦੇਸ਼ ਦਾ ਕੀਤਾ ਹੈ 3000 ਕਿਲੋਮੀਟਰ ਲੈਂਡ ਸਾਡੀ ਚਾਈਨਾ ਨੇ ਦੱਬ ਲਈ ਅੱਜ ਕੋਈ ਪੁੱਛਣ ਵਾਲਾ ਨਹੀਂ ਕਿਸੇ ਨੂੰ ਬੋਲਣ ਵੀ ਨਹੀਂ ਦਿੰਦੇ ਕਿਸੇ ਨੂੰ ਗੱਲ ਵੀ ਨਹੀਂ ਕਰ ਦਿੰਦੇ ਅੱਜ ਮਹਿੰਗਾਈ ਜਿਹੜਾ ਸਿਲੰਡਰ 400 ਰੁਪਏ ਦਾ ਚਾਹੀਦਾ ਸੀ ਉਹ 1000 ਰੁਪਏ ਦਾ ਮਿਲਦਾ ਅੱਜ ਟਮਾਟਰ ਨੂੰ ਹੱਥ ਲਾਈਏ ਕਰੰਟ ਮਾਰਦਾ ਹੈ ਅੱਜ ਪਿਆਜ਼ ਨੂੰ ਹੱਥ ਲਾਈਏ ਕਰੰਟ ਮਾਰਦਾ ਹੈ ਅੱਜ ਬੀਬੀਆਂ ਰਸੋਈ 'ਚ ਜਾਂਦੀਆਂ ਤਾਂ ਡਰ ਲੱਗਦਾ ਅੱਜ ਮਹਿੰਗਾਈ ਜਿਹੜੀ ਹੈ ਉਹ ਚਰਮ ਸੀਮਾ ਤੇ ਹੈ ਅੱਜ ਬੇਰੁਜ਼ਗਾਰੀ ਜਿਹੜੀ ਹੈ ਜਰਵ ਸੀਮਾ ਤੇ ਹੈ ਇਸ ਦੇ ਨਾਲ ਹੀ ਅਸੀਂ ਬਹੁਤ بڑا ਵਾਅਦਾ ਪੰਜਾਬੀਆਂ ਨਾਲ ਕੀਤਾ ਹੈ ਕਿ ਤੁਸੀਂ ਸਾਨੂੰ ਦਿਓ ਮੈਂਡੇਟ ਅਸੀਂ ਐਮਐਸਪੀ ਜਿਹੜੀ ਹੈ ਉਹਨੂੰ ਕਾਨੂੰਨੀ ਮਾਨਤਾ ਦਵਾਂਗੇ ਅਸੀਂ ਇਸ ਗੱਲ ਦਾ ਕਾਨੂੰਨ ਲਿਆਵਾਂਗੇ ਪਾਰਲੀਮੈਂਟ ਦੇ ਅੰਦਰ ਅਗਰ ਖਰਾਬਾ ਹੁੰਦਾ ਫਸਲਾਂ ਦਾ ਤਾਂ 30 ਦਿਨਾਂ ਦੇ ਅੰਦਰ ਅੰਦਰ ਅਸੀਂ ਜਿਹੜਾ ਹੈ ਉਹਦਾ ਮੁਆਵਜ਼ਾ ਦਵਾਂਗੇ ਅਸੀਂ ਕੁਝ ਐਸਾ ਸਿਸਟਮ ਵੀ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਦ ਵੀ ਕਰਜ਼ਾ ਮਾਫ਼ ਹੋਇਆ ਕਿਸਾਨਾਂ ਦਾ ਉੱਚ ਅਹੁਦੇਦਾਰ ਬਲਵੰਤ ਸਿੰਘ ਨੇ ਮਾਫੀ ਦਿੱਤਾ ਹੈ ਚਾਹੇ ਸਾਡੀ ਸਰਕਾਰ ਦੇ ਸੂਬੇ ਵਿੱਚ ਮਾਫੀ ਦਿੱਤਾ ਹੈ ਕਾਂਗਰਸ ਨੇ ਮਾਫੀ ਦਿੱਤਾ ਹੈ ਕਿਸਾਨਾਂ ਦੀ ਹਤੈਸ਼ੀ ਜਿਹੜੀ ਪਾਰਟੀ ਹੈ ਉਹ ਹਮੇਸ਼ਾ ਕਾਂਗਰਸ ਰਹੀ ਹੈ ਹੋਰ ਕਿਸੇ ਨੇ ਕਿਸਾਨਾਂ ਲਈ ਕੀਤਾ ਨਹੀਂ ਕੁਝ ਵੀ ਸਾਨੂੰ ਅਗਰ ਸਰਕਾਰ ਬਣਦੀ ਹੈ ਸਾਡਾ ਅਗਰ ਮੈਂਡੇਟ ਬਣਦਾ ਹੈ ਅਸੀਂ ਇੱਕ ਪਰਮਾਨੈਂਟ ਕਮਿਸ਼ਨ ਬਣਾਵਾਂਗੇ ਜਿਹੜਾ ਇਸ ਗੱਲ ਦੀ ਨਜ਼ਰ ਰੱਖੇਗਾ ਕਿ ਇੱਕ ਮੁਸ਼ਤ ਡੈਪਟ ਨੂੰ ਮਾਫ ਕਰਨ ਤੋਂ ਬਾਅਦ ਵੀ ਜੇ ਕਿਤੇ ਕੋਈ ਡੈਪਟ ਤਾਂ ਕੇ ਸਾਹਮਣੇ ਆਉਂਦਾ ਅਸੀਂ ਉਹਨੂੰ ਵੀ ਨਜ਼ਰ ਕਰਕੇ ਉਹਦੇ ਤੇ ਗੌਰ ਕਰਕੇ ਉਹਨੂੰ ਵੀ ਖਤਮ ਕਰਨ ਦਾ ਇਹ ਇਹਦੇ ਪੰਜਾਬੀਆਂ ਨਾਲ ਕਰਦੇ ਸੋ ਇਸ ਤੋਂ ਇਲਾਵਾ ਲੁਧਿਆਣਾ ਦੇ ਵਿੱਚ ਵੀ ਜਿਹੇ ایرਪੋਰਟ ਦਾ ਮਸਲਾ ਹੈ ਜਿਹੇ ਬੁੱਢੇ ਨਾਲੇ ਦਾ ਮਸਲਾ ਹੈ ਜਿੰਨੇ ਮਸਲੇ ਹੈ ਇਹਨਾਂ ਦੀ ਸ਼ੁਰੂਆਤ ਇਹਨਾਂ ਨੂੰ ਠੀਕ ਕਰਨ ਦੀ ਗੱਲ ਹਮੇਸ਼ਾ ਕਹਿੰਦੇ ਉਸਨੇ ਪਹਿਲੇ ਹਜ਼ਾਰ ਤੇ ਕੀਤੀ ਹੈ ਬਹੁਤ ਦੂਰ ਦੇਸ਼ ਨੌਜਵਾਨ ਸੂਬਾ ਪ੍ਰਧਾਨ ਅਸੀਂ ਤੁਹਾਡੀ ਸੇਵਾ ਵਿੱਚ ਟਲਿਆ ਤੇ ਸਾਨੂੰ ਪੂਰਨ ਆਸ ਹੈ ਤੁਸੀਂ ਇਹਨੂੰ ਜਿਤਾਓਗੇ ਔਰ ਇਹ ਬੜੇ ਜ਼ੋਰਦਾਰ ਤਰੀਕੇ ਨਾਲ ਲੁਧਿਆਣੇ ਦੇ ਲੋਕਾਂ ਦੀ ਜਜ਼ਬਾਤਾਂ ਦੀ ਤਰਜਮਾਨੀ ਜਿਹੜੀ ਹੈ ਉਹ ਪਾਰਲੀਮੈਂਟ ਦੇ ਅੰਦਰ ਕਰੇਗਾ ਬਹੁਤ ਬਹੁਤ ਧੰਨਵਾਦ ਹੁਣ ਪੁੱਛੋ ਸਾਹਿਬ ਜੀ ਆਪੇ ਛੁੜਾ ਰਹੇ ਹਾਂ ਰਾਜਪੀਠ ਦੇ ਮੈਂ ਇਹ ਸ਼ਰਧੀ ਜੋੜਨਾ ਹਾਂ ਜੀ ਸ਼ਹਿਰ ਦਾ ਇੱਕ ਬਿਆਨ ਆਇਆ ਵਾ ਕਿ ਪੰਜਾਬ ਦੇ ਯੂਪੀ ਮਿਹਰਵਾਲਿਆਂ ਨੂੰ ਉੱਪਰ ਜਗ੍ਹਾ ਨਹੀਂ ਚਾਹੀਦੀ ਮੈਂ ਇਹ ਥੋੜਾ ਵਾਲੀ ਗੱਲ ਹੈ ਮੈਂ ਇਹ ਗੱਲ ਕਹਿਣਾ ਹੈ ਇਹ ਬਿਆਨ ਚਲ ਨਹੀਂ ਰਿਹਾ ਜਿੱਦਾਂ ਸੀਗਾ ਸਾਹਿਬ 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 ਮੈਂ ਇਹ ਥੋੜੀ ਗੱਲ ਦਾ ਜਵਾਬ ਦੇ ਜੀ ਸਾਹਿਬ ਨਿੱਜੀ ਤੌਰ ਤੇ ਕੋਈ ਕੀ ਕਹਿੰਦਾ ਆ ਮੈਨੂੰ ਨਹੀਂ ਪਤਾ ਜੀ لیکن میں کیمپین کمیٹی دا چیئرمین ہے پنجاب دا ذمہ وار کانگریس پارٹی دا لیڈر ہے میرا یہ کہنا ہے کہ ਜਿਹੜੀ ਬਿਹਾਰ ਤੇ ਯੂਪੀ ਦੀ ਜਿੰਨੇ ਲੋਕ ਇੱਥੇ ਕੰਮ ਕਰਦੇ ਆ ਸਾਡੇ ਲਈ ਉਹ ਬਹੁਤ ਇੰਪੋਰਟੈਂਟ ਹੈ ਬਹੁਤ ਜ਼ਰੂਰੀ ਹੈ پنجاب ਦੀ ਇਕਨੋਮੀ 'ਚ ਉਹਨਾਂ ਦਾ ਬਹੁਤ بڑا ਯੋਗਦਾਨ ਹੈ اور ویسے ਹੀ ਹਰ ਦੁਨੀਆ 'ਚ ਚੱਲਣਾ ਹੈ ਸਾਡੇ ਲੋਕ ਕੈਨੇਡਾ 'ਚ ਕੰਮ ਕਰਦੇ ਆ ਸਾਡੇ ਲੋਕ ਆਸਟ੍ਰੇਲੀਆ 'ਚ ਕੰਮ ਕਰਦੇ ਆ ਸਾਡੇ ਲੋਕ ساری ਦੁਨੀਆ 'ਚ ਕੰਮ ਕਰਦੇ ਆ ਬਾਹਰ ਦੇ ਲੋਕ ਇੱਥੇ ਵੀ ਕੰਮ ਕਰਦੇ ਆ ਇਹ ਜਿਹੜਾ ਮਾਈਗ੍ਰੇਸ਼ਨ ਹੈ ਜਿਹੜੀ ਐ ਮੈਨ ਪਾਵਰ ਦੀ ਇਹ ਸਾਰੀ ਦੁਨੀਆ ਦਾ ਜਿਹੜਾ ਫੀਨੋਮਨਾ ਹੈ ਅਸੀਂ ਇਹਨਾਂ ਦਾ ਪੂਰਾ ਸਤਿਕਾਰ ਕਰਦੇ ਆ ਜਿਨੇ ਬਹਰੀ ਹੈ ਔਰ ਉਹਨਾਂ ਨੂੰ ਮੈਂ ਸਤਿਕਾਰ ਭੇਟ ਕਰਦਾ ਤੁਹਾਡੇ ਰਾਹੀਂ ਕਿ ਲੁਧਿਆਣੇ ਦੀ ਡਿਵੈਲਪਮੈਂਟ ਪੰਜਾਬ ਦੀ ਡਿਵੈਲਪਮੈਂਟ ਲੁਧਿਆਣੇ ਦੀ ਇੰਡਸਟਰੀ ਪੰਜਾਬ ਦੇ ਐਗਰੀਕਲਚਰ ਦੇ ਅੰਦਰ ਇਹ ਜਿਹੜੀ ਸਾਡੀ ਮਾਈਗ੍ਰੈਂਟ ਲੇਬਰ ਹੈ ਇਹਦਾ ਬਹੁਤ ਬੜਾ ਮਹੱਤਵਪੂਰਨ ਯੋਗਦਾਨ ਹੈ ਸਰ ਇਹੀ ਬਿਆਨ ਚੁਣਿਆ ਤੇ ਪਿਛਲੀ ਵਾਰ ਕਾਂਗਰਸ ਨੇ ਉਸ ਖਿਦ ਕੀਤਾ ਸੀਗਾ ਤੇ ਹੁਣ ਖੈਰ ਇਹ ਬਿਆਨ ਹੈ ਕਿ ਹੁਣ ਮੰਨਦੇ ਆਪਾਂ ਲੋਸ ਹੋਊਗਾ ਮੈਂ ਉਹਦੇ ਤੇ ਕੁਝ ਨਹੀਂ ਹੈ ਹੁਣ ਤੁਸੀਂ ਮੈਂ ਇੱਕ ਗੱਲ ਤੁਹਾਨੂੰ ਮੈਂ ਨਿਰਧਾਰਤ ਆਪਣੀ ਪੋਜੀਸ਼ਨ ਦੱਸਦੀ ਪਾਰਟੀ ਦੀ ਕੋਈ ਨਿੱਜੀ ਤੌਰ ਤੇ ਕੋਈ ਕਹਿੰਦਾ ਮੇਰਾ ਇਸ ਦਾ ਸਾਹਿਬ ਨਿੱਜੀ ਤੌਰ ਤੇ ਕਿਸੇ ਨੇ ਕਿਆ-ਕਿਆ ਮੇਰਾ ਉਹਦੇ ਨਾਲ ਤਲਕ ਨਹੀਂ ਲੇਕਿਨ ਸਾਡੀ ਪਾਰਟੀ ਦਾ ਇਹ ਸਟੈਂਡ ਹੈ ਸਾਡੀ ਪਾਰਟੀ ਮੰਦੀ ਹੈ ਕਿ ਜਿੰਨੀ ਮਾਈਗ੍ਰੈਂਟ ਲੇਬਰ ਹੈ ਉਹ ਸਾਡੇ ਲਈ ਸਤਿਹਕਾਰੀ ਹੋਵੇ ਤੁਸੀਂ ਇਹ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਦਾ ਯਕੀਨ ਨਾ ਕਰੀਓ ਕਾਂਗਰਸ ਨੇ ਕਿਉਂ ਯਕੀਨ ਕਰਕੇ ਉਹਨਾਂ ਤੇ ਸਮਝੌਤਾ ਕਰ ਲਿਆ ਅਸੀਂ ਗੱਲ ਪੰਜਾਬ ਦੇ ਸੰਦਰਭ ਚ ਕਰ ਰਹੇ ਹਾਂ ਸਾਹਿਬ ਸਰ ਚੰਡੀਗੜ੍ਹ ਦੀ ਪੰਜਾਬ ਦੀ ਰਾਜਧਾਨੀ ਹੈ ਸਰ ਚੱਲ 올 ਇੰਡੀਆ ਦੇ ਹੋ ਰਹੇ ਨੇ ਅਸੀਂ ਤਾਂ ਯਾਦ ਵੀ ਕਰਦਾ ਸਰ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ ਸਰ ਦੇਖੋ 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 ਜਾਣਦੇ ਤੁਸੀਂ ਵੀ ਹੈ ਪਰ ਮੇਤੇ ਕਾਹ ਲੋ ਜੋ ਤੁਸੀਂ ਕਹਣਾ ਕਿ ਕਹਿੰਦੇ ਪੁਲੀਸ ਦੱਸੋ ਨਾ ਨਾ ਮੈਂ ਕਹਿੰਦਾ ਨਾ ਤੁਸੀਂ ਵੀ ਸਾਰੀ ਦੀ ਹਾਲ ਹੋ ਜੋ ਨਾਲੀ ਹੈ ਗੱਲ ਇਹ ਆ ਇੱਕ ਪਾਸੇ ਸਾਡੀ ਜਿਹੜੀ ਵੱਡੀ ਲੜਾਈ ਹੈ ਦੇਖਦੇ ਅੰਦਰ ਓ ਐਨਡੀਏ ਨਾਲ ਜਿਹਦੀ ਅਗਵਾਈ ਨਰਿੰਦਰ ਮੋਦੀ ਜੀ ਕਰ ਅਸੀਂ ਇਹ ਸਮਝਦੇ ਹਾਂ ਕਿ ਸਭ ਤੋਂ ਵੱਡਾ ਖਤਰਾ ਇਸ ਵੇਲੇ ਦੇਸ਼ ਨੂੰ ਦੇਸ਼ ਦੇ ਸੰਵਿਧਾਨ ਨੂੰ ਦੇਸ਼ ਦੇ ਜਿਹੜਾ ਬੁਨਿਆਦੀ ਜਿਹੜਾ ਇੱਥੇ ਦੇ ਹੱਕ ਹਕੂਕ ਇੱਥੇ ਦਾ ਕਾਜਾ ਹੈ ਉਹ ਨੂੰ ਐਨਡੀਏ ਤੇ ਬੀਜੇਪੀ ਤੋਂ ਸਰ ਉਸ ਲਈ ਹੁਣ ਲਓ ਨਾ ਮੈਂ ਉੱਥੇ ਹੀ ਆ ਰਿਹਾ ਤੁਹਾਡੀ ਦਾ ਅਲੱਗ ਜਵਾਬ ਦੇ ਅਸੀਂ ਉਹਨਾਂ ਨਾਲ ਲੜਾਈ ਲੜ ਰਹੇ ਅਗਰ ਦੇਸ਼ ਦੇ ਵਿੱਚ ਕੋਈ ਵੀ ਧਿਰ ਸਾਡੇ ਨਾਲ ਉਸ ਮਸਲੇ ਸਾਡੀ ਕਿਸੇ ਟਾਈਮ ਕਿਤੇ ਮਦਦ ਕਰਦੀ ਹੈ ਉਹਨਾਂ ਨੂੰ ਹਰਾਉਣ ਵਾਸਤੇ ਅਸੀਂ ਸਭ ਦਾ ਸਵਾਗਤ ਕੀਤਾ ਸਾਡੇ ਸਿਰ ਤੁਸੀਂ ਇਕੱਲੇ ਆਪ ਆਲੇ ਨਹੀਂ ਮੈਂ ਬਾਕੀਆਂ ਦਾ ਵੀ ਅਸੀਂ ਸਵਾਗਤ ਕੀਤਾ ਬਹੁਤ ਸਾਰੀਆਂ ਧਰਾਂ ਜਿਹੜੀਆਂ ਇੰਡੀਆ ਦੇ ਵਿੱਚ ਅਸੀਂ ਉਹਨਾਂ ਨੂੰ ਲੈ ਕੇ ਚੱਲਦੇ ਅੱਜ ਗੱਲ ਅਸੀਂ ਕਰਦੇ ਇੱਥੇ ਪੰਜਾਬ ਦੀ ਅਸੀਂ ਜਿੱਥੇ ਤੱਕ ਪੰਜਾਬ ਦਾ ਸਵਾਲ ਹੈ ਅਸੀਂ ਪੰਜਾਬ ਦੇ ਵਿੱਚ ਜਿੰਨਾ ਹੁਣਾਂ ਤੇ ਵਿਰੁੱਧ ਹੈ ਉਨਾ ਹੀ ਅਸੀਂ ਇਹਨਾਂ ਦੇ ਵਿਰੁੱਧ ਰਾਗੇ ਸਾਡਾ ਇਹ ਸਟੇਟਮੈਂਟ ਸਭ ਚੰਡੀਗੜ੍ਹ ਚ ਵੀ ਲਾਗੂ ਹੋਣੀ ਚਾਹੀਦੀ ਚੰਡੀਗੜ੍ਹ ਚ ਜਾ ਕੇ ਚੇਂਜ ਹੋ ਜਾਂਦੀ ਹੈ ਉਹ ਰਾਜਧਾਨੀਆਂ ਪੰਜਾਬ ਦੀ ਤੁਸੀਂ ਤਕਰੀਬ ਵੀ ਕਹਿ ਸਕਦੇ ਵੀ ਦਿੱਲੀ ਚ ਵੀ ਲਾਗੂ ਹੋਣੀ ਚਾਹੀਦੀ ਚੰਡੀਗੜ੍ਹ ਯੂਟੀ ਹੈ ਚੰਡੀਗੜ੍ਹ ਯੂਨੀਅਨ ਆਰ ਨਹੀਂ ਹੈ ਪੰਜਾਬ ਰਾਜਧਾਨੀ ਹੈ ਸਰ ਬਈ ਰਾਜਧਾਨੀ ਹੋਣਾ ਲੱਗ ਗੱਲ ਹੈ ਚੰਡੀਗੜ੍ਹ ਦਾ ਐਡਮਿਨਿਸਟ੍ਰੇਟਿਵ ਯੂਨਿਟ ਹੈ ਚੰਡੀਗੜ੍ਹ ਦਾ ਪ੍ਰਬੰਧਕੀ ਢਾਂਚਾ ਚਾਹ ਚੰਡੀਗੜ੍ਹ ਦੀ ਸੀਟ ਆਫ ਪਾਵਰ ਚੰਡੀਗੜ ਦਾ ਐਡਮਿਨਿਸਟ੍ਰੇਟਿਵ ਕੰਟਰੋਲ ਉਹ ਵੱਖਰਾ ਹੈ ਅਸੀਂ ਗੱਲ ਪੰਜਾਬ ਦੀ ਕਰੀਏ ਸੀ ਲੁਧਿਆਣੇ 'ਚ ਬੈਠੇ ਮਾਂਚੈਸਟਰ 'ਚ ਬੈਠੇ ਹਿੰਦੁਸਤਾਨ ਦੇ ਅਸੀਂ ਗੱਲ ਮਾਂਚੈਸਟਰ ਦੀ ਨਹੀਂ ਕਰੀਏ ਚੰਡੀਗੜ ਆਟਾ ਜੀ ਗਾਣਾ ਜੀ ਇੱਕ ਬਹਿਸ ਦਾ ਇੱਕ ਵੀਡੀਓ ਜਾਰੀ ਹੋਇਆ ਹੈ ਵੀਡੀਓ ਜਾਰੀ ਹੋਇਆ ਹੈ ਬਹਿਸ ਦਾ ਕੀ ਬਿੱਟੂ ਨੂੰ ਲੈ ਕੇ ਕਿ ਕਿਸ ਤਰ੍ਹਾਂ ਉਹਨਾਂ ਨੇ ਅਪਰੋਚ ਕਰ ਰਹੇ ਹੋ ਕਾਂਗਰਸ ਦੇ ਵਿੱਚ ਚਿਤ ਦਰਾਂ ਲਈ ਔਰ ਉਸ ਤੋਂ ਬਾਅਦ ਕਈ ਤਰੀਕੇ ਦੇ ਅਲਿਗੇਸ਼ਨਸ ਵੀ ਨਾਲ ਲੱਗੇ ਹਨ ਖਾਸ ਕਰਕੇ ਮੈਂ ਮੈਂ ਭਾਣੇ ਕਾਂਗਰਸੀਆਂ ਦੇ ਮੈਂ ਬਿੱਟੂ ਜੀ ਦਾ ਜਿਹੜਾ ਤੁਸੀਂ ਗੱਲ ਕੀਤੀ ਉਹ ਵੀਡੀਓ ਮੈਂ ਵੀਡੀਓ ਤਾਂ ਨਹੀਂ ਸੁਣਿਆ ਜੀ ਅਜੇ ਤੱਕ ਮੈਂ ਦੇਖਿਆ ਨਹੀਂ ਲੇਕਿਨ ਮੈਂ ਜਦੋਂ ਦਫ਼ਤਰ ਆਇਆ ਮੈਂ ਨੂੰ ਦੱਸਿਆ ਜ਼ਰੂਰ ਪੀ ਐਸ ਰਾਹ ਜੀ ਜੀ ਲੇਕਿਨ ਤੁਹਾਡੇ ਰਾਹੀਂ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਜੀ ਕਿ ਜਿਹੜੇ ਬੈਂਸ ਬ੍ਰਦਰਸ ਨੇ ਜੀ ਜੀ ਇਹ ਲੁਧਿਆਣੇ ਦੇ ਜੁਝਾਰੂ ਲੀਡਰ ਇਹ ਸਾਤੋਂ ਖਿਲਾਫ ਰਹੇ ਨੇ ਮੈਂ 5 ਸਾਲ ਪੰਜਾਬ ਵਿਧਾਨ ਸਭਾ ਦਾ ਸਪੀਕਰ ਹੈ ਕੈਮਰਾ ਫੇਸਲ ਮੈਂ ਬਤੌਰ ਸਪੀਕਰ ਉਹਨਾਂ ਦੀ ਪਰਫਾਰਮੈਂਸ ਦੇਖੀ ਹੈ ਜੀ ਉਹ ਹਰ ਮੁੱਦੇ ਤੇ ਲੜਦੇ ਸੀ ਉਹ ਹਰ ਇਸ਼ੂ ਤੇ ਲੜਦੇ ਸੀ ਜੀ ਉਹਨਾਂ ਨੇ ਲੁਧਿਆਣੇ ਦਾ ਹਰ ਮਸਲਾ ਚੱਕਿਆ ਸੋ ਜੇ ਇਦਾਂ ਦੇ ਜਿਹਾਰੂ ਸਾਡੀ ਪਾਰਟੀ 'ਚ ਆਏ ਐ ਸਾਡੇ ਨਾਲ ਲੱਗੇ ਐ ਮੈਂ ਉਹਨਾਂ ਦਾ ਡਟ ਕੇ ਪਰਮਾ ਸਵਾਗਤ ਕਰਦਾ ਐ ਔਰ ਇਹ ਗੱਲ ਕਹਿਣਾ ਚਾਹੁੰਦਾ ਕਿ ਸਾਨੂੰ ਇਹਨਾਂ ਨਾਲ ਬਲ ਮਿਲਿਆ ਸਾਨੂੰ ਇਹਨਾਂ ਨਾਲ ਤਾਕਤ ਮਿਲੀ ਐ ਅਸੀਂ ਇਹਦਾ ਮੈਂ ਸਵਾਗਤ ਵਾਲੀ ਗੱਲ ਤਾਂ ਪਹਿਲਾਂ ਕਹਿ ਚੁੱਕਿਆ ਸਰ ਜੀ ਜੀ ਕਿ ਮੈਂ ਉਹਨਾਂ ਦਾ ਪੂਰਾ ਸਵਾਗਤ ਕਰਦਾ ਹੈ ਬਈ ਨਹੀਂ ਮੇਰੀ ਮੇਰੀ ਪ੍ਰਾਰਥਨਾ ਮੇਰੀ ਪ੍ਰਾਰਥਨਾ ਕਿਹਦੇ ਤੇ ਕੀ ਅਲੀਗੇਸ਼ਨ ਹੈ ਕਿਹਦੇ ਤੇ ਕੀ ਹੈ ਅਲੀਗੇਸ਼ਨ ਤਾਂ ਕਿਸੇ ਤੇ ਵੀ ਲੱਗ ਸਕਦਾ ਅਲੀਗੇਸ਼ਨ ਦਾ ਮਾਫ ਕਰਨਾ ਕੋਈ ਵੀ ਕਿਸੇ ਨੂੰ ਕਹਿ ਸਕਦਾ ਅਲੀਗੇਸ਼ਨ ਲੱਗਣਾ ਔਰ ਉਹ ਅਦਾਲਤ ਵਿੱਚ ਸਾਬਤ ਹੋਣਾ ਇਹ ਦੋ ਚੀਜ਼ਾਂ ਅਜੇ ਤੱਕ ਬੈਂਸ ਭਰਾਵਾਂ ਤੇ ਕੋਈ ਅਲੀਗੇਸ਼ਨ ਕਿਸੇ ਅਦਾਲਤ ਦੇ ਵਿੱਚ ਸਾਬਤ ਨਹੀਂ ਹੋਇਆ ਜਦ ਤੱਕ ਸਾਬਤ ਨਹੀਂ ਹੋਇਆ ਤਾਂ ਕਾਨੂੰਨ ਕਹਿੰਦਾ ਹੈ ਕਿ ਬੰਦਾ ਬੇਗੁਨਾਹ ਹੈ ਸਿਰਫ ਸਾਡੀਆਂ ਨਜ਼ਰਾਂ ਚ ਉਹ ਬੇਗੁਨਾਹ ਨੇ ਜਿਸ ਦਿਨ ਕੋਈ ਅਦਾਲਤ ਉਹ ਨਾ ਦਿਖਲਾ ਬਰਥਡੇਤ ਦੇਗੀ ਫਿਰ ਤੁਹਾਡੇ ਨਾਲ ਗੱਲ ਕਰਾਂਗੇ ਸਰ ਰਾਜਵੜੀ ਨੇ ਤਾਂ ਉਹਨਾਂ ਨੇ ਵੀ ਕਿੰਨਾਂ ਸੀ ਬਿਜਲੀ ਚੋਰ ਨੇ ਇਹ ਮਾਫੀਆ ਨੇ ਉਹ ਵੀ ਝੂਠੇ ਅਲੀਗੇਸ਼ਨ ਸੀ ਗੱਲ ਕੀ ਬਾਤੇ ਛੱਡੋ ਕੱਲ ਕੀ ਬਾਤ ਪੁਰਾਣੀ ਆ ਰਾਜਨੀਤਿਕ ਗੱਲ ਕਰੀਏ ਸਰ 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 ਬੜਾ ਵਿਰੋਧ ਰਿਹਾ ਹੈ ਜਦੋਂ ਬੈਂਸ ਬ੍ਰਦਰਸ ਨੇ ਜਦੋਂ ਕਾਂਗਰਸ ਸੀਗੀ ਜੀ ਹਮ ਕੀ ਕਾਂਗਰਸ ਦੇ ਸੋਚ ਬਤ ਬੈਸ ਬ੍ਰਦਰਸ ਦੀ ਮੈਂ ਤੁਹਾਨੂੰ ਇੱਕ ਗੱਲ ਕਹੀ ਹੈ ਕਿ ਬੈਸ ਬ੍ਰਦਰਸ ਜਝਾਰੂ ਹੈ ਲੜਨ ਵਾਲੇ ਆ ਖੜਨ ਵਾਲੇ ਆ ਆਪਣੇ ਇਸ਼ੂ ਚੱਕਣੇ ਜਾਣਦੇ ਆ ਮੈਂ 5 ਸਾਲ ਸਪੀਕਰ ਰਿਹਾ ਕੋਈ ਮੁੱਦਾ ਕੋਈ ਇਸ਼ੂ ਉਹਨਾਂ ਨੇ ਸੁਕਾ ਨਹੀਂ ਜਾਣ ਦਿੱਤਾ ਜਿਹਦੇ ਚ ਉਹਨਾਂ ਨੇ ਪੰਗਾ ਨਾ ਪਾਇਆ ਹੋਵੇ ਉਹ ਪਾਸ ਸਰ ਥੋੜੀ ਗੱਲ ਮੇਰੀ ਗੱਲ ਸੁਣ ਲਓ ਮੇਰੀ ਗੱਲ ਸੁਣ ਲਓ ਕੋਈ ਮੁੱਦਾ ਉਹਨਾਂ ਨੇ ਸੁਕਾ ਨਹੀਂ ਜਾਣ ਦਿੱਤਾ ਜਿਹਦੇ ਚ ਉੱਠ ਕੇ ਖੜੇ ਨਾ ਹੋਏ ਉਹਨਾਂ ਨੇ ਮੁੱਦਾ ਨਾ ਪਾਇਆ ਵੇ ਕੋਈ ਭਾਸ਼ਣ ਨਹੀਂ ਸਾਡੇ ਕਿਸੇ ਮੁੱਖ ਮੰਤਰੀ ਦਾ ਜਿਹਦੇ ਵਿੱਚ ਆ ਕੇ ਉਹਨਾਂ ਨੇ ਆਪਣੀਆਂ ਗੱਲਾਂ ਲੁਦਿਆਣ ਜੇ ਨਾ ਰੱਖੀਆਂ ਹੋਣ ਸੋ ਇਦਾਂ ਦੇ ਬੰਦੇ ਜਿਹੇ ਸਾਡੇ ਨਾਲ ਆਏ ਐ ਤਾਂ ਸਾਨੂੰ ਬਲ ਮਿਲਿਆ ਸਾਨੂੰ ਤਾਕਤ ਮਿਲੀ ਸਰ ਬਿਲਕੁਲ ਠੋਡੀ ਠੀਕ ਗੱਲ ਠੀਕ ਹੈ ਇਹ ਕਾਂਗਰਸ ਨੇ ਆਪਣੇ ਵਿਚਾਰ ਧਾਰਾ ਬਦਲੀ ਕਿ ਬੈਂਸਾ ਨਹੀਂ ਬਦਲੀ ਅੱਛਾ ਇਹ ਦੱਸੋ ਬੜੀ ਸਮਝਦਾਰ ਲੱਗਦੇ ਮੈਨੂੰ ਤੁਸੀਂ ਸਰ ਬੀ ਸਰ ਬੀ ਨਦੀ ਜਦ ਸਮੁੰਦਰ 'ਚ ਜਾਵੇ ਤਾਂ ਗੱਲ ਸਮੁੰਦਰ ਦੀ ਹੋਣੀ ਹੈ ਕਿ ਨਦੀ ਦੀ ਹੋਣੀ ਹੈ ਬੈਂਸ ਬ੍ਰਦਰਸ ਨੇ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ ਬੈਂਸ ਬ੍ਰਦਰਸ ਨੇ ਕਾਂਗਰਸ ਪਾਰਟੀ ਦੀ ਵਿਚਾਰਧਾਰਾ ਨੂੰ ਅਪਣਾਇਆ ਹੈ ਉਸ ਗੱਲ ਨੂੰ ਆਪਾਂ ਕਿਉਂ ਨਾ ਦੇਖੀਏ ਅਣਜੀ ਲੋਕਲ ਲੈਵਲ ਤੇ ਬੜਿੰਗ ਜੀ ਦਾ ਵੀ ਵਿਰੋਧ ਹੋ ਰਿਹਾ ਰੈਜ਼ਿਗਨੇਸ਼ਨ ਹੋ ਰਿਹਾ ਨੇ ਉਹਦੇ ਬਾਰੇ ਕੀ ਕਹੋਗੇ ਬੜੇ ਲੀਡਰ ਛੱਡ ਕੇ ਚਲੇ ਗਏ ਤੁਸੀਂ ਇੰਟਰਸੈਪਟ ਕੀਤਾ ਕਦੇ ਆਪਣਾ ਮੰਤਨ ਕੀਤਾ ਹੈ ਕਿਉਂ ਜਾ ਰਹੇ ਨੇ ਲੀਡਰ ਛੱਡ ਕੇ ਇਹ ਪ੍ਰਜਾਤੰਤਰ ਦਾ ਪਰਤਾਰਾ ਹੈ ਥੋੜੀ ਗਤੀ ਖੇਲੀ ਜੂ ਲਪੋੜੀ ਕਾਫੀ ਹੈ ਨਹੀਂ ਖਾਲੂ ਦਾ ਸੁਣੋ ਸਾਡਾ ਤਾਂ ਸੁਣੋ ਆ ਨਹੀਂ ਰਹੇ ਨਾ ਗੱਲ ਤਾਂ ਸੁਣ ਲਓ ਗੱਲ ਤਾਂ ਸੁਣ ਲਓ ਗੱਲ ਤਾਂ ਸੁਣ ਲਓ ਗੱਲ ਤਾਂ ਸੁਣ ਲਓ ਉਹ ਪੰਜਾਬ ਦੇ ਵਿੱਚ ਐਡੇ ਐਡੇ ਬੜੇ ਵਰਤਾਰੇ ਵਰਤ ਗਏ ਪੰਜਾਬ ਚ ਐਡੀ ਐਡੀ ਦੁਨੀਆ ਇਧਰ ਤੇ ਉਧਰ ਹੋ ਗਈ ਲੁਧਿਆਣੀ ਤਾਂ ਹੋਇਆ ਹੀ ਕੁਛ ਨਹੀਂ ਲੁਧਿਆਣੇ ਦੇ ਲੋਕਾਂ ਨੇ ਤਾਂ ਉੱਲੀਆ ਬਾਵਾਰਾ ਨਾਲ ਰਾਜਾ ਬੜੇ ਕਦਾ ਸਵਾਗਤ ਕੀਤਾ ਤੇ ਉਹਨੂੰ ਵੀ ਕਾਂਗਰਸ ਦੇ ਇੱਕ ਕੈਂਡੀਡੇਟ ਵੀ ਆ ਗਏ ਕਮਲ ਬਾਦਲ ਸਾਹਿਬ ਤੁਸੀਂ ਮੈਂ ਹੁਣ ਇਹਦੇ ਤੇ ਕਮੈਂਟ ਨਹੀਂ ਕਰਦਾ ਪਰ ਤੁਸੀਂ ਓਵਰ ਆਲ ਪੰਜਾਬ ਦਾ ਵਰਤਾਰਾ ਦੇਖੋ ਦੇਸ਼ ਦਾ ਵਰਤਾਰਾ ਦੇਖੋ ਬੜਿਆਂ ਲੋਕਾਂ ਨੇ ਪਾਰਟੀਆਂ ਬਦਲੀਆਂ ਬੜਿਆਂ ਲੋਕਾਂ ਨੇ ਵਫਾਦਾਰੀਆਂ ਬਦਲੀਆਂ ਬੜਾ ਹੀ ਕੈਂਡੀਡੇਟਸ ਦਾ ਵਿਰੋਧ ਹੋਇਆ ਹਰ ਜਗ੍ਹਾ ਹੋਇਆ ਲੇਕਿਨ ਜੇ ਲੁਧਿਆਣੇ ਦੀ ਗੱਲ ਕਰੀਏ ਸਭ ਤੋਂ ਵੱਧ ਲੋਕਾਂ ਨੇ ਰਾਜਾ ਬ੍ਰਿੰਗ ਨੂੰ ਐਕਸੈਪਟ ਕੀਤਾ ਬਾਕੀ ਭਾਈ ਡिक्टेटरਸ਼ਿਪ ਤਾਂ ਨਹੀਂ ਹੈ ਪ੍ਰਜਾਤੰਤਰ ਹੈ ਪ੍ਰਜਾਤੰਤਰ ਦੀ ਸੰਦਰਤਾ ਹੈ ਮਾੜੀ ਮੋਟੀ ਵਿਚਾਰਾਂ ਦੀ ਅਲੈਗਦੀ ਅਲੈਦਗੀ ਜਿਹੜੀ ਹੈ ਡਿਫਰੈਂਸ ਆਫ ਅਪੀਨੀਅਨ ਠੀਕ ਹੈ ਕਿਤੇ ਇੱਕਾ ਦੁਕਾ ਕਿਸੇ ਕਦੇ ਬੰਦੇ ਨੂੰ ਰਾਜਾ ਪਸੰਦ ਨਾ ਆਇਆ ਹੋਵੇ ਪਰ ਲੋਦੀ ਹੜੇ ਵਾਲਿਆਂ ਨੇ ਤਾਂ ਬੁੱਕਲ ਤੇ ਲੈ ਲਿਆ ਇੱਕ ਨਾਲ ਲਾ ਲਿਆ ਉਹਨੂੰ ਨਤੀਜਾ 4 ਤਰੀਕ ਨੂੰ ਆਣਾ ਸਰ VOTING ਤਾਂ ਪਹਿਲਾਂ ਆ 4 ਨੂੰ ਆਣਾ ਜੀ ਤੇ 4 ਨੂੰ ਦੇਖ ਲਿਓ ਸਰ VOTING ਤਾਂ ਪਹਿਲਾਂ ਰਾਮ ਰਹੀਮ ਨੇ ਪਰੋਲ ਮੰਗੀ ਹੈ ਤੁਹਾਡਾ ਕੀ ਨੰਗਾ ਹੈ ਕਿ ਜੋ ਹਾਲਾਤ ਬਣ ਜਾਂਦੇ ਨੇ ਕੇਵਲ ਮੈਨੂੰ ਨਹੀਂ ਪਤਾ ਮੰਗੀ ਕਿ ਨਹੀਂ ਮੰਗੀ। ਅੱਛਾ। ਥੈਂਕ ਯੂ ਜੀ। ਥੈਂਕ ਯੂ। ਥੈਂਕ ਯੂ ਜੀ ਸਾਰੀ ਸਰ। ਬਹੁਤ ਬਹੁਤ ਧੰਨਵਾਦ। ਮੈਂ ਜਲਦੀ ਰਵਾਂਗੇ ਫੇਰ ਮਿਲਦੇ ਆਂ। ਹਾਂ ਜੀ। ਮਿਲਦੇ ਆਂ।